ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਪੰਜਾਬ ਤੋਂ ਬਾਅਦ ਜਿਹੜੇ ਇੰਡੀਅਨ ਪੰਜਾਬ ਤੋਂ ਬਾਅਦ ਸਭ ਤੋਂ ਜ਼ਿਆਦਾ ਜਿਹੜੇ ਸਿੱਖ ਨੇ ਉਹ CANADA ਦੇ ਵਿੱਚ, ਮਿਨੀ ਪੰਜਾਬ ਉਹਨੂੰ ਕਿਹਾ ਜਾਂਦਾ।
ਹਾਂ, CANADA ਜੀ ਮਿਨੀ ਪੰਜਾਬ ਕਿਹਾ ਜਾਂਦਾ ਉਹਨੂੰ।
ਲੇਕਿਨ ਹੁਣ ਇੱਕ ਖਬਰ ਨਿਕਲ ਕੇ ਆਈ ਹੈ ਕਿ ਵੀ ਉੱਥੇ ਨਾ ਪਾਬੰਦੀ ਲਾ ਦਿੱਤੀ ਗਈ ਹੈ ਪੰਜਾਬੀਆਂ ਦੇ ਜਾਣ ਤੇ। ਤੇ ਉਹਦੀਆਂ ਕੀ ਵਜੂਹਾਤ ਨੇ, ਕੀ ਕਾਰਨ ਨੇ ਇਸ ਖਬਰ ਦੇ ਪਿੱਛੇ, ਇਹ ਆਪਾਂ swarn tehna ਜੀ ਦੀ ਇਸ ਵੀਡੀਓ 'ਚ ਜਾਣਦੇ ਹਾਂ।
ਭਲਾ ਇਸ ਟਾਈਮ ਉੱਥੇ ਕਿੰਨੇ ਨੇ CANADA 'ਚ ਸਿੱਖ?
ਤਕਰੀਬਨ ਮੇਰਾ ਖਿਆਲ ਹੈ ਪੰਦਰਾਂ ਕੁ ਲੱਖ ਦੇ ਕੋਲ, ਅੱਠ ਲੱਖ ਨੇ, ਸਹੀ, ਬਹੁਤ ਜ਼ਿਆਦਾ ਨੇ।
ਅੱਠ ਲੱਖ ਨੇ। ਅੱਠ ਲੱਖ, ਅੱਠ ਲੱਖ ਹਿੰਦੂ ਨੇ, ਅੱਠ ਲੱਖ ਪੰਜਾਬੀ ਨੇ। ਬਹੁਤ ਜ਼ਿਆਦਾ ਨੇ। ਕਹਿੰਦੇ ਨੇ ਦੋ ਹਜ਼ਾਰ ਇਕੱਤੀ ਦੇ ਵਿੱਚ CANADA ਤਕਰੀਬਨ ਸਿੱਖਾਂ ਦਾ ਹੀ ਹੋ ਜਾਣਾ।
ਤੇ ਇਹਨੀ ਤੇ ਲੇਕਿਨ ਉਹਨਾਂ ਨੇ ਮੇਰਾ ਖਿਆਲ ਇਸੇ ਤੋਂ ਪਾਬੰਦੀ,
ਹੁਣ ਥੋੜੀ ਪਾਬੰਦੀ ਲਾਈ ਹੋਈ ਹੈ, ਜਿਹੜੀ ਅੱਜ ਆਪਾਂ ਵੀਡੀਓ ਵੇਖਣੀ ਹੈ ਨਾ।
ਹਾਂਜੀ, ਇਹਦੇ ਵਿੱਚ ਵੇਖਦੇ ਹਾਂ ਕਿ ਵੀ ਕੀ ਵਜ੍ਹਾ ਹੈ ਕਿ ਉਹਨਾਂ ਨੇ ਪਾਬੰਦੀ ਲਾ ਤੀ, ਹਾਲਾਂਕਿ ਪਹਿਲੇ ਇੰਨਾ ਉਹਨਾਂ ਨੂੰ ਵਾਰਮ welcome ਕੀਤਾ ਜਾ ਰਿਹਾ ਸੀ ਉਹ ਆਪਣੇ ਮੁਲਕ ਦੇ ਵਿੱਚ, ਤੇ ਮੁਲਕ ਵੀ ਬੜਾ ਵੱਡਾ ਹੈ, ਇਹ ਵੀ ਕੋਈ ਨਹੀਂ ਕਿ ਵੀ ਉਹਨਾਂ ਦੀ ਜ਼ਮੀਨ ਤੰਗ ਪੈ ਗਈ ਹੈ।
ਹਾਂ,
ਲੇਕਿਨ ਆਪਾਂ ਇਸ ਵੀਡੀਓ ਦੇ ਵਿੱਚ
swarn tehna ਜੀ ਦੀ ਰਿਪੋਰਟ ਆਪਾਂ ਦੇਖਦੇ ਹਾਂ ਕਿ ਇਹਦੇ 'ਚ ਕੀ ਕੀਤਾ ਜਾ ਕਿਹਾ ਜਾ ਰਿਹਾ।
CANADA ਵੱਲ ਜਾਣ ਦਾ ਪੰਜਾਬੀਆਂ ਨੂੰ ਚਾਅ ਸੀ ਵੀ ਬਹੁਤ, ਹੈ ਵੀ ਬਹੁਤ, ਪਰ ਹੁਣ ਇਹ ਚਾਅ ਮਰ ਗਿਆ ਜਾਂ ਕਹਿ ਦਈਏ ਘਟ ਗਿਆ। ਉਹਦਾ ਕਾਰਨ ਕੀ ਆ ਕਿ ਉਹਨਾਂ ਨੇ ਆਪਣੇ ਬੂਹੇ ਬੰਦ ਕੀਤੇ ਪਏ ਆ। ਉਹਦਾ ਕਾਰਨ ਇਹ ਹੈ ਜੀ ਕਿ ਪੰਜਾਬੀਆਂ ਦੀ ਜਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਜਾਂ ਬਾਕੀ ਲੋਕਾਂ ਦੀ ਗਿਣਤੀ ਦੇ ਵਿੱਚ ਇੰਨਾ ਵਾਧਾ ਹੋ ਗਿਆ ਵੀ ਉਹ ਇਹ ਗੱਲ ਕਹਿੰਦੇ ਜੀ ਕਿ ਪਹਿਲੇ ਸੰਭਾਲ ਲਈਏ, ਬਾਕੀਆਂ ਦੇ ਬਾਰੇ ਫਿਰ ਸੋਚਾਂਗੇ। CANADA ਬਹੁਤ ਖੁੱਲ੍ਹਾ ਦੇਸ਼ ਆ, ਪਰ ਉਹ ਇਸ ਖੁੱਲ੍ਹੇ ਨੂੰ ਪੱਧਰਾ ਕਰਕੇ ਨਹੀਂ ਚਾਹੁੰਦੇ ਜੀ ਕਿ ਇਸ ਥਾਂ ਤੇ ਵੀ ਫਲੈਟ ਬਣਾ ਦਈਏ ਤੇ ਇਸ ਥਾਂ ਦੇ ਉੱਤੇ ਵੀ ਘਰ ਬਣਾ ਦਈਏ। ਉਹ ਚਾਹੁੰਦੇ ਜੀ ਕਿ ਵਸੋਂ ਦੇ ਮੁਤਾਬਕ ਹੀ ਅਸੀਂ ਡਾਕਟਰੀ ਸਹੂਲਤਾਂ ਪੈਦਾ ਕਰਾਂਗੇ, ਵਸੋਂ ਦੇ ਮੁਤਾਬਕ ਹੀ ਸਾਡੇ ਕੋਲ ਸਕੂਲ ਆ, ਵਸੋਂ ਦੇ ਮੁਤਾਬਕ ਹੀ ਸਾਡੇ ਕੋਲ ਸੜਕਾਂ, ਤੇ ਉੱਥੇ ਅਰਲਾ ਸੇਠ ਸਾਰਾ ਕੁਝ ਨਹੀਂ ਆ। ਹਾਲਾਂਕਿ ਬੰਦੇ ਸਾਡੇ ਜਾਂਦੇ ਵੀ ਆ, ਮਿਹਨਤੀ ਵੀ ਬਹੁਤ ਆ, ਸ਼ਰਾਰਤੀ ਵੀ ਕਈ ਹੈਗੇ ਆ। ਕਈ ਉੱਥੇ ਪੰਜਾਬੀ ਪੰਜਾਬੀਆਂ ਦਾ ਹੱਕ ਮਾਰਨ ਵਾਲੇ ਵੀ ਆ ਤੇ ਕਈ ਪੰਜਾਬੀਆਂ ਵਾਸਤੇ ਲੰਗਰ ਲਾਉਣ ਵਾਲੇ, ਦਾਨ ਕਰਨ ਵਾਲੇ ਦੀ ਵੀ ਗਿਣਤੀ ਘੱਟ ਨਹੀਂ। ਜਿਵੇਂ ਪੰਜਾਬੀ ਸਮਾਜ ਦੇ ਵਿੱਚ ਇੱਥੇ ਹਰ ਤਰ੍ਹਾਂ ਦਾ ਰੰਗ ਆ, ਉਵੇਂ ਪੰਜਾਬੀ ਸਮਾਜ ਦੇ ਵਿੱਚ ਉੱਥੇ ਵੀ ਹਰ ਤਰ੍ਹਾਂ ਦਾ ਰੰਗ ਆ। ਜਿਹੜੇ ਇੱਥੇ ਚੋਰ ਚਕਾਰੀ ਕਰਦੇ ਆ, ਉਹ ਉੱਥੇ ਵੀ ਨਹੀਂ ਹਟੇ। ਲੂਤ ਲੂਤ ਕਰਨ ਵਾਲੇ ਇੱਥੇ ਵੀ ਨਹੀਂ ਘੱਟ ਤੇ ਉੱਥੇ ਵੀ ਨਹੀਂ ਘੱਟ। ਚੰਗੇ ਇੱਥੇ ਵੀ ਬਹੁਤ ਆ ਤੇ ਉੱਥੇ ਵੀ ਹੈਗੇ ਆ। ਪਰ ਖੈਰ, ਗੱਲ ਅਸਲ ਦੇ ਵਿੱਚ ਇਹ ਆ ਜੀ ਕਿ ਹੁਣ ਪੰਜਾਬੀਆਂ ਦਾ ਪਾਸਪੋਰਟ ਪ੍ਰੇਮ ਵੀ ਘਟ ਗਿਆ। ਇਸ ਸਾਲ ਦੇ ਵਿੱਚ, ਚਾਲੂ ਵਰੇ ਵੀਹ ਸੌ ਪੱਚੀ ਦੇ ਵਿੱਚ ਉੱਨੀ ਸੌ ਤੇ ਅਠੱਤਰ ਪਾਸਪੋਰਟ ਪ੍ਰਤੀ ਦਿਨ ਬਣੇ, ਯਾਨੀ ਕਿ ਪਰ ਡੇ ਉੱਨੀ ਸੌ ਅਠੱਤੀ ਪਾਸਪੋਰਟ। ਜੇ ਅਸੀਂ ਪਿਛਲੇ ਵਰੇ ਦੇ ਮੁਕਾਬਲਤਨ ਦੇਖੀਏ ਤਾਂ ਇਹ ਅੰਕੜਾ ਬਹੁਤ ਘੱਟ ਆ।
ਇੰਨੇ ਦੇ ਪਾਕਿਸਤਾਨ ਡੇਲੀ ਬਣਦੇ ਨੇ
ਜੇ ਅਸੀਂ ਪਹਿਲੀ ਜਨਵਰੀ ਤੋਂ ਲੈ ਕੇ ਤੇ ਤੀਹ ਜੂਨ ਤੱਕ ਦਾ ਅੰਕੜਾ ਦੇਖੀਏ ਇਸ ਸਾਲ ਦਾ, ਕਿਉਂਕਿ ਹੁਣ ਤਾਂ ਅਸੀਂ ਚਲੋ ਅਗਸਤ ਮਹੀਨੇ ਦੇ ਵਿੱਚ ਆ, ਪਰ ਜੇ ਅਸੀਂ ਤੀਹ ਜੂਨ ਤੱਕ ਦਾ ਅੰਕੜਾ ਦੇਖੀਏ ਤਾਂ ਤਿੰਨ ਲੱਖ ਤੇ ਸੱਠ ਹਜ਼ਾਰ ਪਾਸਪੋਰਟ ਬਣੇ ਆ ਪੰਜਾਬ ਦੇ ਵਿੱਚ।
ਪੰਜਾਬ।
ਮਤਲਬ ਇਹ ਜੀ ਕਿ ਪਿਛਲੇ ਵਰੇ ਦੇ ਮੁਕਾਬਲਤਨ ਹਰ ਰੋਜ਼ ਤਕਰੀਬਨ ਇੱਕ ਹਜ਼ਾਰ ਜਾਂ ਨੌ ਸੌ ਪਾਸਪੋਰਟ ਘੱਟ ਬਣ ਰਿਹਾ ਹਾਲ ਦੀ ਘੜੀ।
ਜੇ ਅਸੀਂ ਤਿੰਨ ਲੱਖ ਸੱਠ ਹਜ਼ਾਰ ਦੇ ਵਿੱਚ ਤਿੰਨ ਲੱਖ ਸੱਠ ਹਜ਼ਾਰ ਹੋਰ ਜੋੜ ਦਈਏ ਤਾਂ ਲਗਭਗ ਸਵਾ ਸੱਤ ਲੱਖ ਪਾਸਪੋਰਟ ਹੋਇਆ, ਜਦ ਕਿ ਪਿਛਲੇ ਵਰੇ ਸਾਢੇ ਦਸ ਲੱਖ ਤੋਂ ਵੱਧ ਪਾਸਪੋਰਟ ਬਣੇ ਆ। ਇਹ ਪੰਜਾਬੀਆਂ ਦੇ ਵਿੱਚ ਦਿਲਚਸਪੀ ਘਟੀ ਆ ਇਸ ਕਰਕੇ ਕਿਉਂਕਿ ਬੰਦਾ ਕਹਿੰਦਾ ਵੀ ਜਦੋਂ ਬਾਹਰ ਜਾਇਆ ਨਹੀਂ ਜਾਣਾ, ਜਦੋਂ CANADA ਪਹੁੰਚਿਆ ਨਹੀਂ ਜਾਣਾ, ਜਦੋਂ ਅਮਰੀਕਾ ਨੇ ਬੂਹੇ ਬੰਦ ਕੀਤੇ ਪਏ ਆ, ਡੌਂਕੀ ਲਾ ਕੇ ਪਹੁੰਚਿਆ ਨਹੀਂ ਜਾਣਾ, ਆਸਟ੍ਰੇਲੀਆ ਨੇ ਸਖਤੀਆਂ ਬਹੁਤ ਕੀਤੀਆਂ, ਕਿਸੇ ਹੋਰ ਦੇਸ਼ ਦੇ ਵਿੱਚ ਛੇਤੀ ਕਿਤੇ ਵੜ ਨਹੀਂ ਸਕਣਾ, ਤੇ ਫਿਰ ਭਾਈ ਪਾਸਪੋਰਟ ਇਕੱਲਾ ਮੋਬਾਈਲ ਦਾ ਸਿਮ ਕਾਰਡ ਲੈਣ ਵਾਸਤੇ ਥੋੜ੍ਹੀ ਬਣਾਉਣਾ, ਉਹ ਤਾਂ ਆਧਾਰ ਕਾਰਡ ਤੇ ਵੀ ਮਿਲ ਜਾਂਦਾ। ਇੱਕ ਵੇਰਵਾ ਸੁਣਿਓ, ਵੀਹ ਸੌ ਪੱਚੀ ਦੇ ਵਿੱਚ ਜਿਵੇਂ ਪਹਿਲਾਂ ਗੱਲ ਕੀਤੀ ਆ, ਹੁਣ ਤੱਕ ਤੀਹ ਜੂਨ ਤੱਕ ਤੇ ਇਹ ਜੀ ਤਿੰਨ ਲੱਖ ਤੇ ਸੱਠ ਹਜ਼ਾਰ ਪਾਸਪੋਰਟ ਬਣੇ ਆ। ਵੀਹ ਸੌ ਚੌਵੀ ਦੇ ਵਿੱਚ ਦਸ ਲੱਖ ਤੇ ਸੱਠ ਹਜ਼ਾਰ ਪਾਸਪੋਰਟ ਇਕੱਲੇ ਪੰਜਾਬ ਦੇ ਵਿੱਚ ਬਣੇ। ਵੀਹ ਸੌ ਤੇਈ ਦੇ ਵਿੱਚ ਗਿਆਰਾਂ ਲੱਖ ਤੇ ਚੁਰਾਨਵੇਂ ਹਜ਼ਾਰ ਬਣੇ। ਵੀਹ ਸੌ ਬਾਈ ਦੇ ਵਿੱਚ ਨੌ ਲੱਖ ਪੈਂਤੀ ਹਜ਼ਾਰ ਬਣੇ। ਵੀਹ ਸੌ ਵੀਹ ਦੇ ਵਿੱਚ ਵੀ ਨੌ ਲੱਖ ਤੇ ਪੈਂਤੀ ਹਜ਼ਾਰ ਬਣੇ। ਵੀਹ ਸੌ ਉੱਨੀ ਦੇ ਵਿੱਚ ਨੌ ਲੱਖ ਤੇ ਛਿਆਲੀ ਹਜ਼ਾਰ ਪਾਸਪੋਰਟ ਬਣੇ। ਵੀਹ ਸੌ ਅਠਾਰਾਂ ਦੇ ਵਿੱਚ ਦਸ ਲੱਖ ਉਣਹੱਤਰ ਹਜ਼ਾਰ ਪਾਸਪੋਰਟ ਪੰਜਾਬ ਦੇ ਵਿੱਚ ਬਣੇ। ਵੀਹ ਸੌ ਸਤਾਰਾਂ ਦੇ ਵਿੱਚ ਨੌ ਲੱਖ ਤੇ ਤਿਹੱਤਰ ਹਜ਼ਾਰ ਪਾਸਪੋਰਟ ਬਣੇ ਆ। ਇਹ ਪੰਜਾਬ ਦੀ ਗੱਲ ਆ, ਇਕੱਲੇ ਪੰਜਾਬ ਦੀ ਗੱਲ। ਹੁਣ ਇਸ ਗੱਲ ਨੂੰ ਆਪਾਂ ਹੋਰ ਪ੍ਰਸੰਗ 'ਚ ਪੇਸ਼ ਕਰੀਏ ਜਾਂ ਕੋਈ ਪਾਰਟੀ ਪੇਸ਼ ਕਰੇ ਕਿ ਲਓ ਜੀ ਪੰਜਾਬ ਦੇ ਵਿੱਚ ਅਸੀਂ ਲਹਿਰਾਂ ਬਹਿਰਾਂ ਬਹੁਤ ਲਾਈਆਂ, ਪੰਜਾਬੀ ਇਸ ਕਰਕੇ ਬਾਹਰੋਂ ਮੁੜ ਮੁੜ ਕੇ ਆ ਰਹੇ ਆ, ਇਹ ਗੱਲ ਝੂਠੀ ਆ, ਇਹਦੇ ਵਿੱਚ ਰੱਤੀ ਭਰ ਵੀ ਸੱਚਾਈ ਨਹੀਂ। ਅੱਜ ਮਾੜੇ ਜੇ ਬੂਹੇ ਖੋਲ੍ਹਣ ਉਹ, ਜਿਵੇਂ ਕਿ ਪਹਿਲਾਂ ਟਰੂਡੋ ਨੇ ਖੋਲ੍ਹੇ ਸੀ ਇੱਕ ਵੇਲੇ, ਮੈਂ ਨਾ ਬੰਦੇ ਤਾਂ ਟਰਾਲੀਆਂ ਭਰ ਭਰ ਕੇ ਏਅਰਪੋਰਟ ਤੇ ਜਾਣ ਨੂੰ ਤਿਆਰ ਬੈਠੇ ਆ। ਮੈਂ ਨਹੀਂ ਦੇਖਿਆ ਵੀ ਜਿਹਦੀ ਉੱਥੇ ਬਹੁਤ ਸੋਹਣਾ ਕਾਰੋਬਾਰ ਚੱਲਦਾ ਤੇ ਉਹ ਇੱਥੇ ਆ ਕੇ ਕਵੇ ਜੀ ਕਿ ਮੈਂ ਰੁਜ਼ਗਾਰ ਆਪਣਾ ਚਲਾਉਣਾ।
ਜਹਾਜ਼ਾਂ ਨਾਲ ਲਵਣਗੇ।
ਉੱਥੇ ਰਿਸੈਸ਼ਨ ਚੱਲਦਾ, ਉੱਥੇ ਇਸ ਵੇਲੇ ਆਰਥਿਕਤਾ ਦੀ ਖੜੋਤ ਆਈ ਆ, ਉੱਥੇ ਲੋਨ ਮਹਿੰਗੇ ਹੋ ਗਏ ਆ, ਉੱਥੇ ਪਿਛਲੇ ਕਾਫੀ ਸਮੇਂ ਤੋਂ ਘਰ ਆ ਜਿਹੜੇ ਉਹ ਮਹਿੰਗੇ ਹੋਏ ਪਏ ਆ, ਉੱਥੇ ਰੈਂਟ ਦੇਣਾ ਮੁਸ਼ਕਲ ਹੋਇਆ ਪਿਆ, ਉੱਥੇ ਗਰੋਸਰੀ ਮਹਿੰਗੀ ਹੋ ਗਈ ਆ, ਉੱਥੇ ਟੈਕਸ ਵੱਧ ਦੇਣਾ ਪੈਂਦਾ, ਉੱਥੇ ਲੋਨ ਦਾ ਵਿਆਜ ਬਹੁਤ ਵੱਧ ਗਿਆ। ਇਸ ਕਰਕੇ ਭਾਈ ਪੰਜਾਬੀ ਇਹ ਗੱਲ ਕਹਿੰਦੇ ਕਿ ਦੋ ਤਿੰਨ ਸਾਲ, ਕਈ ਇਹ ਗੱਲ ਕਹਿੰਦੇ, ਸਾਰੇ ਨਹੀਂ, ਕਈ ਇਹ ਗੱਲ ਕਹਿੰਦੇ ਆ ਕਿ ਅਸੀਂ ਵਾਪਸ ਜਾਂਦੇ ਆ, ਅਸੀਂ ਆਪਦੇ ਪਿੰਡ ਨਗਰ ਖੇੜੇ ਦੇ ਵਿੱਚ ਜਿਹੜੇ ਚਾਰ ਖੇਤ ਆ ਇਹਨਾਂ ਨੂੰ ਵਾਹੁੰਦੇ ਆ, ਬੀਜਦੇ ਆ ਤੇ ਅਸੀਂ ਆਪਦੀ ਜ਼ਿੰਦਗੀ ਨੂੰ ਅੱਗੇ ਵਧਾਉਂਦੇ ਆ। ਜਦੋਂ ਥੋੜ੍ਹਾ ਜਿਹਾ ਚੰਗਾ ਵੇਲਾ ਆ ਗਿਆ, ਉਹ ਕਹਿੰਦੇ ਜੀ ਅਸੀਂ ਉਸ ਵੇਲੇ ਫਿਰ ਉਧਰਲੇ ਪਾਸੇ ਨੂੰ ਤੁਰ ਪੈਣਾ। ਪਰ ਇਹ ਗੱਲ ਆ ਜੀ ਅਸਲ ਦੇ ਵਿੱਚ ਕਿ ਪੰਜਾਬੀਆਂ ਦਾ ਵਿਦੇਸ਼ ਪ੍ਰੇਮ ਨਾ ਤਾਂ ਕਦੇ ਮੁੱਕਿਆ ਤੇ ਨਾ ਕਦੇ ਮੁੱਕਣ ਦੀ ਆਸ ਆ। ਤੁਸੀਂ ਸਦੀ ਪਹਿਲਾਂ ਦੀ ਗੱਲ ਕਰ ਲਓ, ਪੰਜਾਬੀ ਉਦੋਂ ਵੀ ਜਾਂਦੇ ਸੀ, ਜਦੋਂ ਜਦੋਂ ਵੀ ਥੋੜ੍ਹੀ ਜਿਹੀ ਵੀ ਰੈਲ ਹੋਈ ਪੰਜਾਬੀ ਨਿੱਠ ਕੇ ਗਏ ਆ। ਹੁਣ ਪੰਜਾਬੀਆਂ ਨੂੰ ਇਸ ਗੱਲ ਦੀ ਆਸ ਆ ਵੀ ਇੰਗਲੈਂਡ ਵਾਲੇ ਬੂਹੇ ਖੁੱਲ੍ਹੇ ਆ ਤੇ ਪੰਜਾਬੀ ਦੱਸਦੇ ਮਾਣ ਦੇ ਨਾਲ ਕਿ ਅਸੀਂ ਇੰਗਲੈਂਡ ਵੱਲ ਵੱਧ ਤੋਂ ਵੱਧ ਜਾ ਰਹੇ ਹਾਂ, ਉੱਥੋਂ ਦੇ ਵਰਕ ਵੀਜ਼ੇ ਖੁੱਲ੍ਹੇ ਆ, ਉੱਥੋਂ ਦੇ ਐਦਾਂ ਦਾ ਕੰਮ ਹੋਇਆ। ਜੇ ਕਿਤੇ ਇੱਥੇ ਸਾਰਾ ਕੁਝ ਹੋਵੇ ਜਿਵੇਂ ਕਿ ਸਰਕਾਰਾਂ ਕਹਿੰਦੀਆਂ ਵੀ ਗੋਰੇ ਵੀ ਆਉਣਗੇ, ਮੈਂ ਤਾਂ ਵੇਖਿਆ ਨਹੀਂ ਵੀ ਭਾਈ ਗੋਰੇ ਆ ਕੇ ਇੱਥੇ ਖੇਤੀਬਾੜੀ ਕਰਦੇ ਹੋਣ, ਨਾ ਕਦੇ ਦੇਖਿਆ ਵੀ ਭਾਈ ਗੋਰੇ ਨੇ ਆ ਕੇ ਇੱਥੇ ਸ਼ਾਪਿੰਗ ਮਾਲ ਖੋਲ੍ਹਿਆ ਹੋਵੇ, ਨਾ ਕਦੇ ਦੇਖਿਆ ਵੀ ਗੋਰੇ ਨੇ ਰੇਹੜੀ ਲਾਈ ਹੋਵੇ। ਇਹ ਸਿਰਫ ਕਹਿਣ ਦੀਆਂ ਸਿਆਸੀ ਬਿਆਨਬਾਜ਼ੀਆਂ ਵੀ ਭਾਈ ਅਸੀਂ ਆਹ ਵੀ ਕਰਾਂਗੇ ਉਹ ਵੀ ਕਰਾਂਗੇ। ਘੁੰਮਣ ਫਿਰਨ ਦੇ ਲਈ ਉਹ ਵੀ ਇੱਧਰ ਆਉਂਦੇ ਸਨ, ਅਸੀਂ ਵੀ ਉੱਧਰ ਜਾਂਦੇ ਸਾਂ। ਉਹ ਹੁਣ ਵੀ ਆਉਂਦੇ ਹਨ ਤੇ ਪਹਿਲਾਂ ਵੀ ਆਉਂਦੇ ਸੀ। ਇਹਨੂੰ ਵਡਿਆ ਕੇ ਨਹੀਂ ਪੇਸ਼ ਕਰ ਸਕਦੇ। ਮੇਰੀ ਬਹੁਤ ਸਾਰੇ ਐਸੇ ਦੋਸਤਾਂ ਨਾਲ ਗੱਲ ਹੁੰਦੀ ਆ ਜਿਹੜੇ CANADA ਨੂੰ ਜਾਂ ਹੋਰ ਦੇਸ਼ਾਂ ਨੂੰ ਛੱਡ ਕੇ ਵਾਪਸ ਆਉਣਾ ਚਾਹੁੰਦੇ ਵਕਤੀ ਤੌਰ ਦੇ ਉੱਤੇ, ਪਰ ਕਈ ਐਸੇ ਵੀ ਆ ਜਿਹੜੇ ਕਹਿੰਦੇ ਵੀ ਅਸੀਂ ਇੱਥੇ ਆ ਕੇ ਆਪਦੀ ਜੱਦੀ ਜ਼ਮੀਨ ਵੇਚ ਕੇ ਜਾਣੀ ਆ। ਕਿਉਂ? ਉਹ ਕਹਿੰਦੇ ਬਾਈ ਜੀ ਉਹ ਦੌਰ ਗਿਆ ਜਦੋਂ CANADA ਦੇ ਵਿੱਚ ਇੱਕ ਘਰ ਲੈਂਦੇ ਸੀ ਤੇ ਇੱਧਰਲੇ ਪਾਸੇ ਕੋਠੀ ਬਣਦੀ ਸੀ, ਉਧਰਲੇ ਪਾਸੇ ਅਸੀਂ ਕਾਰ ਲੈਂਦੇ ਸੀ, ਇੱਧਰਲੇ ਪਾਸੇ ਨਵਾਂ ਟਰੈਕਟਰ ਕਢਾਉਂਦੇ ਸੀ, ਉਧਰਲੇ ਪਾਸੇ ਵੀ ਲਹਿਰਾਂ ਬਹਿਰਾਂ ਸੀ, ਇੱਧਰਲੇ ਪਾਸੇ ਵੀ ਲਹਿਰਾਂ ਬਹਿਰਾਂ ਸੀ। ਹੁਣ ਤਾਂ ਕਮਾਈ ਵੀ ਇੰਨੀ ਕੁ, ਸਾਧਨ ਇੰਨੇ ਕੁ ਰਹਿ ਗਏ ਬਾਹਰ ਵੀ, ਵੀ ਭਾਈ ਜਾਂ ਤਾਂ ਉਧਰਲਾ ਘਰ ਚਲਾ ਲਓ ਤੇ ਜਾਂ ਫਿਰ ਇੱਧਰਲਾ ਘਰ ਚਲਾ ਲਓ। ਜੇ ਇੱਧਰ ਚਲਾਉਣਾ ਫਿਰ ਉਧਰਲਾ ਬੰਦ ਕਰ ਦਿਓ, ਤੇ ਜੇ ਉਧਰਲਾ ਚਲਾਉਣਾ ਤੇ ਫਿਰ ਇੱਧਰਲਾ ਬੰਦ ਕਰ ਲਓ। ਹੁਣ ਇੱਕ ਥਾਂ ਦੇ ਉੱਤੇ ਰਹਿਣਾ ਜ਼ਰੂਰੀ ਆ। ਤੇ ਬਹੁਤ ਸਾਰੇ ਸੱਜਣ ਮੇਰੇ ਐਸੇ ਆ ਜਿਹੜੇ ਆਪਦੇ ਬੱਚਿਆਂ ਨੂੰ CANADA ਦੇ ਵੱਲ ਭੇਜ ਚੁੱਕੇ, ਯਾਨੀ ਕਿ ਸਾਲ ਪਹਿਲਾਂ ਭੇਜਿਆ, ਕਿਸੇ ਨੇ ਛੇ ਮਹੀਨੇ ਪਹਿਲਾਂ ਭੇਜਿਆ, ਕਿਸੇ ਨੇ ਡੇਢ ਸਾਲ ਪਹਿਲਾਂ ਭੇਜਿਆ। ਉਹਦੇ ਵਿੱਚੋਂ ਬਹੁਤੇ ਇਸ ਵੇਲੇ ਕੋਲੋਂ ਪੈਸੇ ਪਾ ਕੇ ਭੇਜਦੇ ਆ, ਉਹ ਸਮੈਸਟਰ ਦੀ ਫੀਸ ਖੁਦ ਭੇਜਦੇ ਆ। ਮਤਲਬ ਇਹ ਹੈ ਜੀ ਕਿ ਅੱਜ ਦੀ ਤਰੀਕ ਦੇ ਵਿੱਚ ਬਹੁ ਗਿਣਤੀ ਬੱਚੇ ਜਿਹੜੇ, ਉਹਨਾਂ ਵਾਸਤੇ ਸਮੈਸਟਰ ਦੀ ਫੀਸ ਖੁਦ ਕੱਢ ਸਕਣੀ ਵੀ ਸੌਖਾ ਕੰਮ ਨਹੀਂ। ਉਹ ਤਾਂ ਦੌਰ ਭੁੱਲ ਜਾਓ ਨਾ ਵੀ ਭਾਈ ਇਧਰਲੇ ਪਾਸੇ ਵਿਆਜੂ ਪੈਸੇ ਜਿਹੜੇ ਫੜੇ ਉਹਨਾਂ ਦਾ ਵਿਆਜ ਵੀ ਭਰੂਗਾ, ਇਹ ਕੰਮ ਔਖਾ ਹੋਇਆ ਪਿਆ। ਸੋ ਗੱਲ ਸਿਰਫ ਤੁਹਾਨੂੰ ਦੱਸਣ ਦਾ, ਸਮਝਾਉਣ ਦਾ, ਕਹਿਣ ਦਾ ਅਰਥ ਇਹ ਆ ਕਿ ਵਿਦੇਸ਼ ਹੁਣ ਵਿਦੇਸ਼ ਨਹੀਂ ਰਿਹਾ, ਤੇ ਵਿਦੇਸ਼ ਦੇ ਵਿੱਚ ਹੁਣ ਸਖਤੀਆਂ ਹੋਣ ਦੇ ਕਰਕੇ, CANADA, ਅਮਰੀਕਾ, ਆਸਟ੍ਰੇਲੀਆ, ਹੋਰ ਦੇਸ਼ਾਂ 'ਚ ਸਖਤੀਆਂ ਹੋਣ ਦੇ ਕਰਕੇ ਤੇ ਪੰਜਾਬੀਆਂ ਦਾ ਮੋਹ ਵਕਤੀ ਤੌਰ ਤੇ ਭੰਗ ਹੋਇਆ। ਇਹ ਵਕਤੀ ਤੌਰ ਤੇ ਭੰਗ ਮੈਂ ਤਾਂ ਕਹਿਣਾ ਵੀ ਜੇਕਰ ਮਾੜੀ ਜਿਹੀ ਰੈਲ ਮਿਲੇ, ਜੇ ਥੋੜੀਆਂ ਜਿਹੀਆਂ ਸਖਤੀਆਂ ਘਟ ਜਾਣ, ਜਿਵੇਂ ਕਿ ਟਰੂਡੋ ਨੇ ਪਹਿਲਾਂ ਸਖਤੀਆਂ ਘਟਾਈਆਂ ਸੀ ਤੇ ਲਗਾਤਾਰ ਲੋਕ ਗਏ, ਜਿਨ੍ਹਾਂ ਦੀ ਦਸ ਦਸ ਵਾਰ ਰਿਫਿਊਜ਼ਲ ਲੱਗੀ ਹੁੰਦੀ ਸੀ ਉਹਨਾਂ ਦੇ ਵੀ ਵੀਜ਼ੇ ਲੱਗ ਗਏ। ਜੇ ਕਿਤੇ ਉਵੇਂ ਹੋ ਜੇ ਤਾਂ ਤੁਸੀਂ ਦੇਖਿਓ ਸਹੀ ਇੱਥੇ ਉੱਤੋਂ ਦਿੱਤੀ ਜਾਂਦੇ ਕਿਵੇਂ ਆ, ਉੜਦੇ ਤੁਰੇ ਜਾਣਗੇ। ਬੰਦਾ ਕਹੂਗਾ ਕੋਈ ਗੱਲ ਨਹੀਂ, ਘੱਟ ਖਾ ਲਾਂਗੇ, CANADA ਤੇ ਚੱਲੋ ਨਾ, CANADA ਚੱਲੋ ਨਾ। ਫਿਲਹਾਲ ਮਹਿੰਗਾਈ ਦੇ ਕਰਕੇ CANADA ਇਉਂ ਜਿਹਾ ਲੱਗਦਾ ਵੀ ਯਾਰ ਇਹਦੇ ਬਾਰੇ ਸਿਫਤ ਕਰੀਏ ਕਿ ਨਾ ਕਰੀਏ। ਜੇ ਤਾਂ ਕੱਲੀ ਬਰਫ਼ ਦੇਖਣੀ ਆ ਫਿਰ ਤਾਂ ਮਹੀਨੇ ਕੁ ਦੇ ਵਿੱਚ ਚਾਅ ਲੱਥ ਜਾਂਦਾ, ਪਰ ਜਦੋਂ ਅਸੀਂ ਉਸ ਪ੍ਰਕਿਰਿਆ ਦੇ ਵਿੱਚ ਦੀ ਲੰਘਦੇ ਆ ਤੇ ਪਤਾ ਫੇਰ ਲੱਗਦਾ ਵੀ ਭਾਈ ਕੀ ਭਾਅ ਵਿਕਦੀ ਆ, ਫਿਰ ਪਤਾ ਲੱਗਦਾ ਵੀ ਭਾਈ ਜ਼ਿੰਦਗੀ ਦਾ ਅਸਲ ਕੀ ਰੰਗ ਆ ਤੇ ਮਿਹਨਤ ਕਿਹਨੂੰ ਕਹਿੰਦੇ ਆ। ਮੇਰੀ ਇੱਥੇ ਵੀ ਪੰਜਾਬੀਆਂ ਨੂੰ ਬੇਨਤੀ, ਜਾਣਾ ਤੁਸੀਂ ਕਿਤੇ ਵੀ ਜਾਓ, ਤੁਹਾਡੀ ਨਿੱਜੀ ਇੱਛਾ ਹੈਗੀ ਆ, ਕਿਉਂਕਿ ਆਪਾਂ ਕਿਹੜਾ ਕਿਸੇ ਦੇ ਕਹੇ ਹਟਣਾ ਹੁੰਦਾ। ਆਪਾਂ ਤਾਂ ਜਿਹੜੀ ਗੱਲ ਤੋਂ ਰੋਕਿਆ ਜਾਵੇ ਉਹ ਵਾਰ-ਵਾਰ ਕਰਨੀ ਹੁੰਦੀ। ਲੈ ਸੜਦਾ ਮੇਰੇ ਤੇ, ਮੱਚਦਾ ਮੇਰੇ ਤੇ, ਆਪ ਉੱਥੇ ਗਿਆ ਮੈਨੂੰ ਵੇਖਣਾ ਨਹੀਂ ਚਾਹੁੰਦਾ। ਸਾਡੇ ਤਾਂ ਬਚਪਨ ਤੋਂ ਲੱਗਦੇ, ਸ਼ੁਰੂ ਤੋਂ ਲੱਗਦੇ ਆ। ਆਪਾਂ ਛੱਤੀ ਸੌ ਗੱਲ ਕਰਨੀ ਹੁੰਦੀ ਆ। ਜਾ ਕੇ ਦੇਖੋ, ਮੌਜਾਂ ਲੁੱਟੋ, ਨਜ਼ਾਰੇ ਲੁੱਟੋ, ਪਰ ਇੰਨੀ ਗੱਲ ਆ ਵੀ ਭਾਈ ਇੱਕ ਨੰਬਰ 'ਚ ਜਾਓ, ਇੱਕ ਨੰਬਰ ਦੇ ਵਿੱਚ ਜਾਓ।
ਹਾਂਜੀ, ਆਹ ਸਹੀ ਗੱਲ।
ਦੋ ਨੰਬਰ ਦੇ ਵਿੱਚ ਜਾਓਗੇ ਤੇ ਖੱਜਲ ਵੀ ਹੋਵੋਗੇ ਤੇ ਰਾਹ ਦੇ ਵਿੱਚੋਂ ਕਈ ਵਾਰੀ ਮੁੜ ਕੇ ਵੀ ਆਉਣੇ ਆ। ਇੱਕ ਗੱਲ ਹੋਰ ਆ, ਪਿਛਲੇ ਕੁਝ ਕੁ ਸਮੇਂ ਤੋਂ CANADA ਦੇ ਵਿੱਚ ਐਂਟਰੀ ਕਰਨ ਵਾਲਿਆਂ ਦੇ ਉੱਤੇ ਵੀ ਸਖਤੀਆਂ ਬਹੁਤ ਆ। ਤੁਸੀਂ ਏਅਰਪੋਰਟ ਤੇ ਪਹੁੰਚ ਗਏ, ਕਈ ਵਾਰ ਤੁਸੀਂ ਸਹੀ ਤਰੀਕੇ ਨਾਲ ਉੱਤਰ ਨਹੀਂ ਦੇ ਸਕਦੇ, ਜਾਂ ਉਹਨਾਂ ਨੂੰ ਇਸ ਗੱਲ ਤੇ ਸ਼ੱਕ ਹੋ ਜਾਂਦਾ ਵੀ ਭਾਈ ਇਹਨੇ ਮੁੜਨਾ ਨਹੀਂ, ਜਾਂ ਉਹਨਾਂ ਨੂੰ ਇਹ ਲੱਗੇ ਜੀ ਕਿ ਇਹ ਤਾਂ ਸਾਨੂੰ ਕੇਸ ਜਾਲੀ ਲੱਗਦਾ, ਫਿਰ ਉਹ ਤੁਹਾਨੂੰ ਸੂਈ ਦੇ ਨੱਕੇ ਦੇ ਵਿੱਚ ਦੀ ਕੱਢਦੇ ਆ, ਤੇ ਉਹਨਾਂ ਦਾ ਕੱਢਣਾ ਅਧਿਕਾਰ ਵੀ ਆ, ਇਹ ਕੋਈ ਧੱਕਾ ਨਹੀਂ ਹੈਗਾ। ਸੋ ਭਾਈ ਉੱਥੇ ਜਾ ਕੇ ਵੀ ਜੇਕਰ ਇੱਧਰਲਾ ਪਾਸੇ ਨੂੰ ਝੂਰਨਾ ਵੀ ਭਾਈ ਇੱਥੇ ਜੀ ਵਤਨ ਦੀ ਯਾਦ ਬਹੁਤ ਆਉਂਦੀ ਆ, ਤੇ ਇੱਥੇ ਬੈਠੇ ਨੇ ਸੁੱਖਾਂ ਸੁੱਖਣੀਆਂ ਵੀ ਬਾਬਾ ਇੱਕ ਵਾਰੀ ਵੀਜ਼ਾ ਲਵਾ ਦੇ ਕਰਾਂ, ਇੱਕ ਵਾਰੀ ਪੀ ਆਰ ਦੇ ਰਾਹ ਤੇ ਪਾ ਦੇ ਬਾਬਾ ਜੀ, ਇੱਕ ਵਾਰੀ ਕਿਤੇ ਪੱਕੇ ਹੋ ਜਾਈਏ ਨਾ ਗੱਲ ਬਣ ਜੇ। ਥੋੜਾ ਜਿਹਾ ਟਿਕਾ ਰੱਖਣਾ ਪਊਗਾ। ਇੱਥੇ ਵੀ ਰੋਟੀ ਹੈ, ਇੱਥੇ ਇਹ ਨਹੀਂ ਵੀ ਸਾਰਾ ਕੁਝ ਮੁੱਕ ਗਿਆ। ਜਿਹੜੇ ਲੋਕ ਇੱਥੇ ਕੰਮ ਕਰਦੇ ਰੋਟੀ ਜੋਗਾ ਇੱਥੇ ਕਰ ਲੈਂਦੇ ਆ, ਪਰ ਜਿਹੜੇ ਲੋਕ ਇੱਥੋਂ ਪੈਂਤੀ ਲੱਖ ਰੁਪਈਆ ਇਕੱਠਾ ਕਰਕੇ ਏਜੰਟ ਨੂੰ ਫਸਾਉਂਦੇ ਆ ਤੇ ਬਾਅਦ ਦੇ ਵਿੱਚ ਧਰਨੇ ਲਾਉਂਦੇ, ਉਹਨਾਂ ਨੂੰ ਮੈਂ ਹਮੇਸ਼ਾ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਠੱਗੇ ਨਾ ਜਾਇਆ ਕਰੋ, ਤੁਸੀਂ ਰਾਹ ਆਪ ਲੱਭਦੇ ਆ।
ਤੁਸੀਂ ਤਾਂ ਪਾਸਪੋਰਟ ਦਾ ਅਰਥ ਹੀ ਇਹ ਬਣਾ ਲਿਆ, ਜਾਂ ਸਾਡੇ ਭੈਣ ਭਰਾਵਾਂ ਨੇ ਇਹੀ ਬਣਾ ਲਿਆ ਵੀ ਭਾਈ ਪਾਸਪੋਰਟ ਦਾ ਅਰਥ ਬਾਹਰਲੇ ਮੁਲਕ ਜਾਣਾ, ਬਾਹਰਲੇ ਮੁਲਕ ਦਾ ਅਰਥ ਇਹ ਜੀ ਕਿ ਇੱਕ ਜਣੇ ਨੂੰ ਹੋਰ ਸੱਦਣਾ, ਤਿੰਨ ਜਣੇ ਚਲੇ ਗਏ ਚੌਥੇ ਨੂੰ ਬੁਲਾਉਣਾ ਤੇ ਚੌਥੇ ਜਣੇ ਨੂੰ ਪੰਜਵਾਂ ਜਣਾ ਬੁਲਾਉਣਾ। ਆਪਾਂ ਆਹ ਕੁਝ ਕੀਤਾ ਹੁਣ ਤੱਕ, ਮਰਜ਼ੀ ਤੁਹਾਡੀ ਆ। ਪੰਜਾਬੀਆਂ ਨੇ ਬਾਹਰਲੇ ਮੁਲਕਾਂ ਦੇ ਵਿੱਚ ਆਪਦੀ ਆਰਥਿਕਤਾ ਦੇ ਨਾਲ ਇੱਧਰਲਾ ਪੰਜਾਬ ਵੀ ਸਵਾਰਿਆ, ਇਹਦੇ 'ਚ ਕੋਈ ਦੋ ਰਾਇ ਨਹੀਂ। ਪਰ ਪਾਸਪੋਰਟਾਂ ਦੀ ਘਟੀ ਗਿਣਤੀ, ਲੋਕਾਂ ਦੀ ਦਿਲਚਸਪੀ, ਮਹਿੰਗਾਈ ਦੀ ਮਾਰ ਤੇ ਵਤਨ ਦੀ ਖਿੱਚ, ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਬਹੁਤ ਕੁਝ ਪੰਜਾਬੀਆਂ ਨੂੰ ਸੋਚਣ ਵਿਚਾਰਨ ਲਈ ਮਜਬੂਰ ਕਰਦੀਆਂ। ਅੱਗੇ ਖੁੰਬਾਂ ਵਾਂਗੂ, ਹੁਣ ਤੋਂ ਤੁਸੀਂ ਡੇਢ ਕੁ ਸਾਲ ਪਹਿਲਾਂ ਵੱਲ ਵੇਖੋ, ਖੁੰਬਾਂ ਦੇ ਵਾਂਗੂ ਇਮੀਗ੍ਰੇਸ਼ਨ ਸੈਂਟਰ ਖੁੱਲ੍ਹੇ ਸੀ। ਤੁਸੀਂ ਸੜਕਾਂ ਦੇ ਹ- ਜਿਹੜੇ ਹਾਈਵੇ ਨੇ, ਜਿਹੜੇ ਆਲੇ ਦੁਆਲੇ ਵੱਡੇ ਵੱਡੇ ਆਦਮਕਦ ਬੋਰਡ ਵੇਂਹਦੇ ਸੀਗੇ ਵੀ ਭਾਈ ਬਾਹਰਲੇ ਮੁਲਕ ਜਾਓ, ਮਿੰਟਾਂ ਸਕਿੰਟਾਂ 'ਚ ਵੀਜ਼ਾ ਮਿਲੂਗਾ, ਪੈਸੇ ਬਚਾ ਕੇ ਦੇ ਦਿਓ। ਅੱਜ ਉਹ ਬੋਰਡ ਨਾ ਮਾਤਰ ਦਿਸਦੇ ਆ। ਅੱਜ ਜਿਹੜੇ ਖੁੰਬਾਂ ਵਾਂਗੂ ਆਈਲੈਟ ਸੈਂਟਰ ਖੁੱਲ੍ਹੇ ਸੀਗੇ ਉਹ ਬੰਦ ਪਏ ਆ, ਨੱਬੇ ਫੀਸਦੀ ਬੰਦ ਹੋ ਗਏ ਆ। ਅੱਜ ਜਿਹੜੀਆਂ ਇਮੀਗ੍ਰੇਸ਼ਨ ਕੰਪਨੀਆਂ ਕਹਿੰਦੀਆਂ ਸੀ ਵੀ ਸਾਡੀ ਟਰਨਓਵਰ ਇੰਨੇ ਸੌ ਕਰੋੜ ਰੁਪਈਏ ਦੀ, ਇੰਨੇ ਹਜ਼ਾਰ ਕਰੋੜ ਰੁਪਈਏ ਦੀ ਆ, ਉਹਨਾਂ ਦੇ ਦਫ਼ਤਰਾਂ ਨੂੰ ਤਾਲੇ ਲੱਗੇ ਆ, ਉਹ ਕਿਰਾਏ ਤੇ ਨਹੀਂ ਚੜ੍ਹ ਰਹੇ। ਅੱਗੇ ਬੱਸ ਅੱਡਿਆਂ ਦਾ ਮਤਲਬ ਇਹ ਹੁੰਦਾ ਸੀਗਾ ਵੀ ਭਾਈ ਉੱਥੇ ਬੱਸਾਂ ਦੇ ਬੋਰਡ ਘੱਟ ਆ ਤੇ ਇਮੀਗ੍ਰੇਸ਼ਨ ਕੰਪਨੀਆਂ ਦੇ ਵੱਧ ਆ।
ਇਮੀਗ੍ਰੇਸ਼ਨ ਕੰਪਨੀ।
ਅੱਜ ਉਹ ਕੁਝ ਨਹੀਂ ਆ। ਪਰ ਇਹਦਾ ਮਤਲਬ ਇਹ ਵੀ ਨਹੀਂ ਕਿ ਪੰਜਾਬ ਦੇ ਵਿੱਚ ਲਹਿਰਾਂ ਵਹਿਰਾਂ ਬਹੁਤ ਹੋ ਗਈਆਂ ਤੇ ਇਸ ਕਰਕੇ ਬੰਦੇ CANADA ਜਾਣਾ ਨਹੀਂ ਚਾਹੁੰਦੇ, ਇਸ ਕਰਕੇ ਅਮਰੀਕਾ ਨਹੀਂ ਜਾਣਾ ਚਾਹੁੰਦੇ। ਸੋ ਸਿਆਸੀ ਬਿਆਨਬਾਜ਼ੀਆਂ ਇੱਕ ਪਾਸੇ ਤੇ ਸਮੇਂ ਦੀ ਹਕੀਕਤ ਇੱਕ ਪਾਸੇ। ਸਮੇਂ ਦੀ ਹਕੀਕਤ ਇਹ ਆ ਵੀ ਭਾਈ ਉਧਰਲੀਆਂ ਸਖਤੀਆਂ ਨੇ ਸਾਨੂੰ ਥੋੜ੍ਹਾ ਜਿਹਾ ਸੰਭਲਣ ਦੀ ਜਾਚ ਸਿਖਾਈ ਆ। ਇਸੇ ਕਰਕੇ ਜਦੋਂ ਹੁਣ ਉਧਰ ਜਾਣਾ ਔਖਾ ਜਾਂ ਉਧਰ ਜ਼ਿਆਦਾ ਸੰਘਰਸ਼ ਕਰਨਾ ਪੈਂਦਾ ਜਾਂ ਉਧਰ ਵੱਧ ਮਿਹਨਤ ਕਰਨੀ ਪੈਂਦੀ ਆ, ਤੇ ਫਿਰ ਭਾਈ ਇਹ ਆ ਵੀ ਅਸੀਂ ਇੱਥੇ ਸਕੂਲਾਂ ਕਾਲਜਾਂ ਦੇ ਵਿੱਚ ਹੁਣ ਰੌਣਕਾਂ ਵੇਖਦੇ ਹਾਂ। ਰੌਣਕਾਂ ਵੇਖਦੇ ਹਾਂ ਇਸ ਕਰਕੇ ਵੀ ਭਾਈ ਉਧਰ ਜਾਇਆ ਨਹੀਂ ਜਾਂਦਾ। ਅਸੀਂ ਫੇਰ ਜਾਵਾਂਗੇ, ਅਸੀਂ ਹਟਾਂਗੇ ਨਹੀਂ, ਅਸੀਂ ਪਹੁੰਚਣਾ ਹੀ ਚਾਹਾਂਗੇ। ਸਾਨੂੰ CANADA ਨਾਲ ਪਿਆਰ ਆ, ਅਸੀਂ ਉੱਥੇ ਨਵਾਂ ਪੰਜਾਬ ਵਸਾਇਆ। ਥੋੜ੍ਹੀ ਜਿਹੀ ਰਿਆਇਤ ਮਿਲੇ ਸਹੀ, ਥੋੜ੍ਹੀ ਜਿਹੀ ਕੋਈ ਵਿਚਾਲੇ ਘੁੰਡੀ ਲੱਭੇ ਸਹੀ, ਅਸੀਂ ਜਾਵਾਂਗੇ। ਉਦੋਂ ਅਸੀਂ ਇਹ ਥੋੜ੍ਹੀ ਦੇਖਾਂਗੇ ਵੀ ਇੱਥੇ ਕਿਹਦੀ ਸਰਕਾਰ ਆ, ਉਦੋਂ ਵੀ ਨਹੀਂ ਵੇਖਾਂਗੇ ਵੀ ਇੱਥੇ ਸਾਡੇ ਦਸ ਕਿੱਲੇ ਆ। ਇਹ ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਆ। ਮੈਂ ਕੋਈ ਇਹ ਨਹੀਂ ਗੱਲ ਕਹਿਣਾ ਵੀ ਨਾ ਜਾਓ, ਜੰਮ ਜੰਮ ਜਾਓ, ਇੱਕ ਨੰਬਰ 'ਚ ਜਾਓ।
ਹਾਂ,
ਤੇ ਜੋ ਅੱਜ ਦੀਆਂ ਸਥਿਤੀਆਂ ਉਹਦੇ ਤੋਂ ਥੋੜ੍ਹਾ ਜਿਹਾ ਸਬਕ ਲਓ ਕਿ ਭਾਈ ਇੱਥੇ ਥੋੜ੍ਹਾ ਜਿਹਾ ਠਹਿਰ ਜਾਓ, ਇੱਥੇ ਚਿੱਤ ਲਾ ਕੇ ਰੱਖੋ।
ਜਿਹਦੇ ਕੋਲ ਦਸ ਕਿੱਲੇ ਕਹਿੰਦਾ ਦੋ ਕਿੱਲੇ ਵੇਚ ਕੇ ਚਲੇ ਜਾਓ।
ਇੱਥੇ ਬੈਠ ਕੇ ਤੁਹਾਨੂੰ CANADA ਵਾਲਾ ਚੇਤਾ ਆਉਂਦਾ, CANADA ਜਾ ਕੇ ਤੁਹਾਨੂੰ ਵਤਨ ਦਾ ਚੇਤਾ ਆਉਂਦਾ। ਇਹ ਸਾਡੇ ਪੰਜਾਬੀਆਂ ਦੀ ਭਟਕਣ ਦੇ ਵਿੱਚ ਵੀ ਸ਼ਾਮਲ ਆ। ਸੋ ਉੱਥੋਂ ਦੀਆਂ ਧੀਆਂ ਭੈਣਾਂ ਨੂੰ ਵੀ ਬੇਨਤੀ ਆ ਤੇ ਖਾਸ ਕਰਕੇ ਮਾਪਿਆਂ ਨੂੰ ਬੇਨਤੀ ਆ, ਕੁੜੀਆਂ ਚਿੜੀਆਂ ਅਸੀਂ ਭੇਜ ਦਿੰਨੇ ਆ, ਪਰ ਇਹ ਨਾ ਸੋਚਿਆ ਕਰੋ ਕੋਈ ਭਾਈ ਉੱਥੋਂ ਉਹ ਸਾਨੂੰ ਇੱਥੇ ਪੈਸੇ ਭੇਜਣ। ਸਨਮਾਨ ਦੇ ਨਾਲ ਤੁਸੀਂ ਧੀਓ ਜ਼ਿੰਦਗੀ ਜਿਉਵੋ, ਕੋਈ ਗਲਤ ਰਾਹ ਦੇ ਉੱਤੇ ਨਹੀਂ ਤੁਰਨਾ। ਨਹੀਂ ਵੀ ਕੰਮ ਮਿਲਦਾ ਇੱਥੋਂ ਪੈਸੇ ਭੇਜ ਦਿੰਨੇ ਆ ਤੇ ਸਾਨੂੰ ਕੋਈ ਲੋੜ ਨਹੀਂ ਤੇਰੇ ਪੈਸਿਆਂ ਦੀ ਜਿੰਨੀ ਦੇਰ ਤੱਕ ਪੱਕੀ ਨਹੀਂ ਹੁੰਦੀ। ਇਹ ਗੱਲ ਜੇਕਰ ਕਹਿ ਸਕਦੇ ਆ ਤਾਂ ਕੁੜੀ ਚਿੜੀ ਨੂੰ ਭੇਜਿਆ ਕਰੋ, ਕਿਉਂਕਿ ਉਹਦਾ ਬਹੁਤ ਵੱਡਾ ਮਾਣ ਸਨਮਾਨ ਹੋਣਾ ਚਾਹੀਦਾ, ਉਹ ਸਾਡੀ ਵੀ ਸਤਿਕਾਰਯੋਗ ਆ। ਪਰ ਜੇ ਜਾਂਦੀ ਨੂੰ ਕਹੋਗੇ ਵੀ ਭਾਈ ਜਹਾਜ਼ ਦੀ ਤਾਕੀ ਨੂੰ ਹੱਥ ਪਵਾਤਾ, ਹੁਣ ਬਸ ਨੋਟਾਂ ਦੀਆਂ ਪੰਡਾਂ ਭੇਜੀ ਚੱਲੀਂ, ਫਿਰ ਭਾਈ ਉਵੇਂ ਨਹੀਂ ਜਿਹੜਾ ਸਨਮਾਨ ਬਚਦਾ ਜਿਹੜਾ ਤੁਸੀਂ ਹੁਣ ਤੱਕ ਸੋਚਦੇ ਰਹੇ ਆ।
ਸਹੀ ਹੈ।
ਸਹੀ ਹੈ ਬਾਈ, ਸਹੀ ਹੈ।
ਹੂੰ।
swarn tehna ਜੀ ਦੀ ਗੱਲ ਬਿਲਕੁਲ ਵਧੀਆ, ਸਹੀ।
ਬਿਲਕੁਲ, ਉਹਨਾਂ ਨੇ ਵਧੀਆ ਗੱਲਾਂ ਕੀਤੀਆਂ ਨੇ ਤੇ ਇਹ ਵਾਕਈ ਰਿਸੈਸ਼ਨ ਦਾ ਟਾਈਮ ਹੈ। ਤੇ ਇਹ ਜਿਹੜੇ ਇੰਗਲੈਂਡ ਦੇ ਵੀਜ਼ੇ ਲੋਕ ਕਹਿੰਦੇ ਨੇ ਨਾ, ਉਹ ਮੇਰਾ ਖਿਆਲ ਹੈ ਇੰਗਲੈਂਡ ਦਾ ਵੀ ਰਿਸੈਸ਼ਨ ਦਾ ਟਾਈਮ ਹੈ। ਇੰਗਲੈਂਡ ਦੇ ਵਿੱਚ ਵੀ ਨਾ ਬੜੇ ਮਸਲੇ ਨੇ ਤੇ ਉਹ ਚਾਹੁੰਦੇ ਨੇ ਕਿ ਬਾਹਰੋਂ ਪੈਸੇ ਆਉਣ, ਇਸ ਲਈ ਉਹਨਾਂ ਨੇ ਵੀਜ਼ੇ ਖੋਲ੍ਹੇ ਹੋਏ ਨੇ ਤੇ ਲੋਕਾਂ ਨੂੰ ਲੱਗਦਾ ਕਿ ਉੱਥੇ ਪਤਾ ਨਹੀਂ ਕੀ।
ਹਾਂ, ਕਿਉਂਕਿ ਇੰਨਾ ਪੈਸਾ ਲਾ ਕੇ ਜਾਣਾ, ਉਹ ਅਕਾਊਂਟ 'ਚ ਉਹਨਾਂ ਦੇ ਬੈਂਕ ਬੈਲੈਂਸ ਇੰਨਾ ਰੱਖਣਾ, ਫਿਰ ਉਹ ਉਹਨਾਂ ਨੂੰ ਆਉਣ ਦਿੰਦੇ ਨੇ।
ਹੂੰ ਹੂੰ।
ਅਦਰਵਾਈਜ਼ ਕੰਮ ਦਾ ਉਹਨਾਂ ਨੂੰ ਕੋਈ ਨਹੀਂ ਹੈ, ਕੰਮ ਇੱਥੇ ਵੀ ਉਹਨਾਂ, ਉੱਥੇ ਵੀ ਉਹਨਾਂ।
ਉੱਥੇ ਵੀ ਉਹਨਾਂ ਇੰਗਲੈਂਡ ਕਿੱਡਾ ਕੁ ਮੁਲਕ ਹੈ ਜਿਹਦੇ ਵਿੱਚ ਹੁਣ ਦੁਨੀਆ ਇੰਨੀ ਕੁ ਜਾ ਰਹੀ, ਪਾਕਿਸਤਾਨ 'ਚੋਂ ਬੜੇ ਲੋਕ ਜਾ ਰਹੇ ਨੇ ਤੇ ਫੀਸਾਂ ਇੱਥੋਂ ਮਗਰੋਂ ਭੇਜਣੇ।
ਹੂੰ ਹੂੰ ਪਾਕਿਸਤਾਨ 'ਚ ਤਕਰੀਬਨ ਅੱਸੀ ਲੱਖ ਰੁਪਈਆ ਲੱਗ ਜਾਂਦਾ ਇੰਡੀ- ਉੱਥੇ ਜਾਣ ਲੱਗਿਆ।
ਹੂੰ।
ਚਾਲੀ ਪੰਤਾਲੀ ਲੱਖ ਰੁਪਈਆ ਅਕਾਊਂਟ 'ਚ ਰੱਖਣਾ ਪੈਂਦਾ, ਚਾਲੀ ਪੰਤਾਲੀ ਲੱਖ, ਹਾਂ, ਇਹ- ਇੰਨਾ ਲੱਗ ਜਾਂਦਾ ਕੰਮ ਕੰਮ।
ਚਾਲੀ ਪੰਤਾਲੀ ਲੱਖ ਰੁਪਈਆ ਤਕਰੀਬਨ ਲੱਗ ਜਾਂਦਾ। ਹਾਂਜੀ, ਤੇ ਜੇ ਸਟੂਡੈਂਟ ਜਾਣਾ ਤੇ ਫੇਰ ਤਕਰੀਬਨ ਉਹ ਚਾਲੀ ਪੰਤਾਲੀ ਲੱਖ ਰੁਪਇਆ ਹੀ ਉਹ ਰੱਖਣਾ ਪੈਂਦਾ ਤੇ ਥੋੜ੍ਹੇ ਜਿਹੇ ਪੈਸੇ ਉਹ ਕਰਨੇ ਪੈਂਦੇ ਨੇ।
ਹੂੰ
ਬਾਕੀ ਇਹ ਜਿਹੜੀ ਗੱਲ ਹੈ ਕਿ ਉਹ CANADA ਦੇ ਵਿੱਚ ਮੁਸ਼ਕਲ ਵਕਤ ਲੋਕਾਂ 'ਤੇ ਆ ਜਾਂਦਾ, ਘੱਟ ਆ ਜਾਂਦਾ, ਲੇਕਿਨ ਸਾਡੇ ਪੰਜਾਬੀਆਂ ਦੀ ਇਹ ਹੈ ਕਿ ਵੀ ਉਹ ਜਿਹੜੀ ਉਹਨਾਂ ਨੇ ਗੱਲ ਕੀਤੀ ਨਾ ਭਟਕਣ ਵਾਲੀ, ਇਹ ਭਟਕਦੇ ਹੈ ਨੇ। ਇਹਨਾਂ ਦਾ ਦਿਲ ਕਰਦਾ ਵੀ ਇੱਥੋਂ ਉੱਥੇ ਜਾਈਏ, ਉਹ ਬੜਾ ਖੂਬਸੂਰਤ ਹੈ, ਉੱਥੋਂ ਦਿਲ ਕਰਦਾ ਵਤਨ।
ਨਹੀਂ, ਅਸਲ ਤੇ ਨਾ ਇਹ ਵੇਖ ਸਮਝਦੇ, ਜਦੋਂ ਮਿਸਾਲ ਦੇ ਤੌਰ ਤੇ ਕੋਈ ਮਹੱਲੇ ਦਾ ਜਾਂ ਪਿੰਡ ਦਾ ਜਾਂ ਕੋਈ ਗਲੀ ਦਾ ਮਹੱਲੇ ਦਾ ਕੋਈ ਬੰਦਾ ਜਦੋਂ ਗਿਆ ਨਾ, ਤੇ ਉਹ ਜਦੋਂ ਵੇਖਦਾ ਕਿ ਯਾਰ ਬੜੀ ਸ਼ਾਹਾਨਾ ਜ਼ਿੰਦਗੀ ਗੁਜ਼ਾਰ ਰਿਹਾ, ਤੇ ਉਹ ਸਮਝਦਾ ਉੱਥੇ ਤੇ ਦਰਖਤਾਂ ਨਾਲ ਪੈਸੇ ਲੱਗੇ ਨੇ, ਜਾ ਕੇ ਤੋੜ ਲੈਣੇ ਨੇ ਤੇ ਘਰ ਭੇਜ ਦੇਣੇ ਨੇ।
ਹੂੰ ਹੂੰ। ਹਾਂਜੀ, ਹਮ, ਬਸ ਇਸ ਤਰ੍ਹਾਂ ਹੀ ਹੈ। ਹੁਣ ਦੇਖੋ ਨਾ ਕਿਸੇ ਅਗਰ ਆਪਾਂ ਆਪਣੇ ਪਿੰਡ 'ਚ ਨਜ਼ਰ ਮਾਰੀਏ, ਤਕਰੀਬਨ ਸਾਡੇ ਘਰ ਤੋਂ ਇਲਾਵਾ ਹਰ ਘਰ ਦਾ ਹੀ ਕੋਈ ਨਾ ਕੋਈ ਬੰਦਾ ਆ, ਸਾਡੇ ਦੋ ਤਿੰਨ ਘਰਾਂ ਤੋਂ ਇਲਾਵਾ ਬਾਕੀ ਹਰ ਘਰ ਦਾ ਹੀ ਬੰਦਾ।
ਸਾਰੇ ਹੂੰ ਇਸ ਗਲੀ, ਆਪਣੀ ਗਲੀ ਦੇ ਵਿੱਚੋਂ ਵੀਹ ਬੰਦੇ ਗਏ ਨੇ, ਵੀਹ ਤੋਂ ਉੱਤੇ।
ਅ, ਹਾਂ, ਵੀਹ ਵੀਹ ਘਰ ਨਹੀਂ ਹੋਣੇ ਤੇ ਵੀਹ ਬੰਦੇ ਗਏ ਹੋਏ ਨੇ।
ਹਾਂ, ਵੀਹ ਬੰਦੇ, ਲੇਕਿਨ ਉਹ ਸਾਊਦੀਆ ਜਾਂ ਦੁਬਈ ਇੱਧਰ।
ਸਾਊਦੀਆ, ਦੁਬਈ ਇੱਧਰ ਹੀ ਜਾਂਦੇ ਨੇ ਕਿਉਂਕਿ ਯੂਰਪ ਦੇ ਵੀਜ਼ੇ ਪਾਕਿਸਤਾਨੀਆਂ ਨੂੰ ਪੂਰੇ ਜਿਹੇ ਹੀ ਮਿਲਦੇ ਨੇ।
ਹਾਂ, ਦਿੰਦੇ ਹੀ ਕੋਈ ਨਹੀਂ, ਤੇ ਦੂਸਰਾ ਹੈ ਕਿ ਸਾਡਾ ਇੰਨਾ ਪੈਸੇ ਨਹੀਂ ਭਰ ਸਕਦੇ।
ਤੇ ਦੂਸਰਾ ਪੈਸਾ ਨਹੀਂ ਭਰ ਸਕਦੇ, ਮਤਲਬ ਲੋ ਆਮ ਲੋਕ ਆਮ ਲੋਕ ਨੇ, ਬਸ ਇਹ ਕਹਿੰਦੇ ਨੇ ਕਿ ਵਕਤ ਨੂੰ ਧੱਕਾ ਲੱਗ ਜੇ ਤੇ ਉਹਦੇ ਫਿਰ।
ਮਾੜਾ ਮੁਲਕ, ਮਾੜੇ ਲੋਕ ਨੇ। ਮੇਰਾ ਖਿਆਲ ਹੈ ਉਧਰ ਤੇ ਚਲੋ ਜ਼ਮੀਨਾਂ ਵੇਚ ਵੂਚ ਕੇ ਕੋਈ ਇੱਕ ਕਿੱਲਾ ਵਿੱਚੋਂ ਵੇਚ ਕੇ ਚਲ ਜਾਂਦੇ ਨੇ ਉਧਰ ਇੰਡੀਆ ਦੇ ਜਿਹੜੇ ਪੰਜਾਬੀਏ ਨੇ।
ਹਾਂ, ਨਹੀਂ, ਉਧਰ ਅਸਲ ਗੱਲ ਇਹ ਕਿ ਉਧਰ ਬੈਂਕ ਵੀ ਕਰਜ਼ਾ ਦੇ ਦਿੰਦੇ ਨੇ ਇਸ ਚੀਜ਼ ਵਾਸਤੇ, ਬੈਂਕ ਦਿੰਦੇ ਨੇ ਕਰਜ਼ਾ।
ਹੂੰ ਹੂੰ
ਉਸ ਤੋਂ ਇਲਾਵਾ ਗੌਰਮੈਂਟ ਦੀਆਂ ਵੀ ਕਈ ਸਕੀਮਾਂ ਨੇ।
ਯਾ ਯਾ ਜੇ ਜਿਹੜੇ ਬੈਂਕ ਕੋਲ ਕਰਜ਼ਾ ਲੈ ਕੇ ਜਾਂਦੇ ਨੇ, ਜੇ ਉੱਥੇ ਜਾਇਆ ਕੰਮ ਨਾ ਬਣੇ ਤੇ ਫਿਰ ਉਹ ਤੇ ਨਹੀਂ, ਮੈਂ ਕਹਿ ਰਿਹਾ ਕਿ ਉਹ ਤੇ ਪਲੱਜ ਕਰਵਾ ਕੇ ਸਾਰਾ ਕੁਝ ਆ ਰਹੇ ਨੇ, ਤੇ ਉਹ ਤੇ ਸਾਰਾ ਕੁਝ ਗਿਆ।
ਬੈਂਕ ਨੇ ਤੇ ਆਪਣੇ ਲੈਣਾ ਨਾ। ਹਾਂ, ਤੇ ਇਸ ਤਰ੍ਹਾਂ ਹੀ ਹੈ ਨਾ ਫਿਰ ਉਹ
ਹਰ ਬੰਦੇ ਨੂੰ CANADA ਥੋੜੀ ਕੰਮ ਮਿਲੀ ਜਾਂਦਾ।
CANADA ਜਾ ਕੇ ਕਮ ਸੇ ਕਮ ਕਿਸ਼ਤਾਂ ਲਾਉਣ ਜੋਗਾ ਤੇ ਮਿਲ ਹੀ ਜਾਂਦਾ, ਕਿਉਂਕਿ ਉਹ ਮੁਲਕ ਫਿਰ ਵੀ ਸਾਡੇ ਨਾਲੋਂ ਜ਼ਿਆਦਾ ਖੁਸ਼ਹਾਲ ਨੇ।
ਹੂੰ ਹੂੰ
ਉਹਨਾਂ ਦੇ ਮੁਲਕਾਂ ਦੇ ਫਿਰ ਵੀ ਸਿਸਟਮ ਨੇ ਤੇ ਉੱਥੇ ਫਿਰ ਵੀ ਗੁਜ਼ਾਰਾ ਹੋ ਜਾਂਦਾ।
ਕੁਝ ਡਾਲਰ ਦਾ ਰੇਟ ਜ਼ਿਆਦਾ ਨਾ,
ਕੁਛ ਉਹਨਾਂ ਦੀ, ਹਾਂ, ਇਹ ਹੈ ਕਿ ਪੈਂਹਠ ਛਿਆਹਠ।
ਮੇਰੇ ਖਿਆਲ ਪੈਂਹਠ ਛਿਆਹਠ ਰੁਪਏ ਇੰਡੀਆ ਦਾ ਬਣ ਜਾਂਦਾ CANADA ਦਾ ਡਾਲਰ।
ਲੇ ਹਮ, ਲੇਕਿਨ ਅਗਰ ਇਹ ਗੱਲ ਕਰੀਏ ਕਿ ਯਾਰ ਜ਼ਿਆਦਾ ਤੋਂ ਜ਼ਿਆਦਾ ਉੱਥੇ ਹੁਣ ਲੋਕ ਸੋਲਾਂ ਸੋਲਾਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ ਨੇ, ਲੇਕਿਨ ਸਾਡੇ ਪੰਜਾਬੀਆਂ ਨੂੰ ਇਹ ਇੱਕ ਬਿਮਾਰੀ ਵੀ ਹੈ ਸਾਡੇ ਅੰਦਰ ਕਿ ਅਸੀਂ ਇੱਥੇ ਚਾਰ ਘੰਟੇ ਨਹੀਂ ਕਰਨਾ ਚਾਹੁੰਦੇ।
ਅਮਰੀਕਾ। ਹੂੰ। ਯਾਰ, ਇੱਥੇ ਤੂੰ ਅਠਾਰਾਂ ਘੰਟੇ ਕੰਮ ਕਰ, ਤੇਰਾ ਦੋ ਹਜ਼ਾਰ ਨਹੀਂ ਬਣਦਾ, ਉੱਥੇ ਤੇਰਾ ਵੀਹ ਹਜ਼ਾਰ ਬਣ ਜਾਂਦਾ।
ਇੱਥੇ ਤੂੰ ਅਠਾਰਾਂ ਘੰਟੇ ਕੰਮ ਕਰ, ਤੇਰਾ ਇੱਥੇ ਵੀ ਪੰਜ ਛੇ ਹਜ਼ਾਰ ਰੁਪਇਆ ਬਣਦਾ।
ਯਾਰ, ਕਿਵੇਂ ਬਣੇਗਾ?
ਯਾਰ, ਤੂੰ ਮੁਫਤ ਕਰ ਹਾਂ ਕੰਮ, ਜਿਹੜੇ ਵੀ ਕੰਮ ਨੇ, ਦੁਕਾਨਾਂ ਨੇ ਜਾਂ ਕੋਈ ਵੀ ਸਟੋਰ ਨੇ ਜਾਂ ਜਿੱਧਰ ਵੀ ਕਿਧਰੇ ਕੰਮ ਕਰਦੇ ਜੀ, ਮਕੈਨਿਕ ਹੈ, ਮਿਸਤਰੀ ਹੈ,
ਉਹ ਕਹਿੰਦੇ ਨੇ ਘਰ ਦੀ ਮੁਰਗੀ ਦਾਲ ਬਰਾਬਰ।
ਉਹ ਬਸ ਇਹ ਤੇ ਦੋ ਚਾਰ ਘੰਟੇ ਕੰਮ ਕਰਦੇ ਨੇ।
ਨੇ। ਲੋਕ ਕਹਿੰਦੇ ਨੇ ਯਾਰ ਇੰਨਾ ਖਪਣਾ ਪੈਣਾ, ਇਹ ਦਾਲ ਹੀ ਹੈ।
ਫਿਰ ਇੱਥੇ ਵੇਖ- ਇੱਥੇ ਕਹਿਣਗੇ ਇੱਥੇ ਅਸੀਂ ਆਹ ਕੰਮ ਨਹੀਂ ਕਰ, ਇੱਥੇ ਅਸੀਂ ਗੱਡੀਆਂ ਨਹੀਂ ਧੋਣੀਆਂ, ਉੱਥੇ ਜਾ ਕੇ ਕੁੱਤੇ ਨਵਾ ਲਾਂਗੇ। ਵੀ ਇੱਥੇ ਕੰਮ ਨਹੀਂ ਕਰਨਾ, ਉੱਥੇ ਜਾ ਕੇ ਅਸੀਂ ਕਰ ਲਾਂਗੇ।
ਸੱਚੀ ਗੱਲ।
ਬਾਕੀ ਇਹ ਸਾਡੀ ਹੈ ਇੱਕ ਲਮਹਾ ਫਿਕਰੀਆ। ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ। ਅਗਰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਿਆ ਜੀ ਤੇ ਚੈਨਲ ਨੂੰ Subscribe ਕਰਿਆ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾ ਨਿਗਹਿਬਾਨ।